ਮੈਦਾਨ ਲੱਗਾ ਹੋਇਆ ਬਾਈ, ਭੁਲੇਖਾ ਨਾ ਰੱਖਿਓ ਹੁਣ ਇਸ ਗੱਲ ਦਾ।
ਲਾਡੇ ਵੀਡੀਓ ਸ਼ੁਰੂ ਹੋ ਗਈ।
ਹਾਂ।
ਇਹ ਜਿੱਥੇ ਤੂੰ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੀਪ ਸਿੱਧੂ ਦੀਪ ਸਿੱਧੂ ਭਾਈ ਅੰਮ੍ਰਿਤਪਾਲ ਭਾਈ ਅੰਮ੍ਰਿਤਪਾਲ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਖਾਲਿਸਤਾਨ ਖਾਲਿਸਤਾਨ।
ਜਿੰਦਾਬਾਦ, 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 ਜਿੰਦਾਬਾਦ।
ਅੱਜ ਵੀਰ ਜੀ ਇੱਥੇ ਇਕੱਤਰਤਾ ਕੀਤੀ ਸੀ ਵੀਰ ਬਾਈ ਗੁਰਪ੍ਰੀਤ ਸਿੰਘ ਜੀ ਜਿਉਣ ਵਾਲਾ ਤੇ ਸਾਰੇ ਵੀਰ ਇੱਥੇ ਪਹੁੰਚੇ ਆ, ਬਹੁਤ ਹੁੰਮ ਹੁਮਾ ਕੇ।
ਤੇਰੀ ਵੀ ਓਨੀ ਆ, ਤੇਰੀ ਵੀ ਓਨੀ ਆ ਕੱਤਰਦਾ ਇਹ।
ਸਾਰੀਆਂ ਸੰਗਤਾਂ ਦਾ ਧੰਨਵਾਦ। ਇਹ ਤੇ ਸੀਆਈਡੀ ਵਾਲੇ ਵੀ ਪਹੁੰਚੇ ਰਹੇ ਆ, ਅੰਦਰ ਵੀ ਬੈਠੇ ਰਹੇ, ਉਹਨਾਂ ਦਾ ਧੰਨਵਾਦ ਵੀ ਆ। ਤੇ ਉਹ ਸਰਕਾਰਾਂ ਨੂੰ ਗਾਂਹ ਦੱਸ ਵੀ ਦੇਣਗੇ ਜਿੰਨੇ ਸਾਰੇ ਖਲੋਤੇ ਆ, ਇਹ ਦੀਪ ਸਿੱਧੂ ਤੇ ਅੰਮ੍ਰਿਤਪਾਲ ਤੇ ਮੂਸੇਵਾਲੀ ਆ, ਠੀਕ ਆ ਨਾ? ਵੀ ਜਿੱਥੇ ਬਾਈ ਦੀਪ ਸਿੱਧੂ ਨੂੰ ਉਹਨਾਂ ਨੇ ਸਰਕਾਰਾਂ ਨੇ ਮਾਰਿਆ, ਜਿੱਥੇ ਬਾਈ ਸਾਡੇ ਅੰਮ੍ਰਿਤਪਾਲ ਨੂੰ ਜਿੱਥੋਂ ਲਗਾਏ ਆ ਗ੍ਰਿਫਤਾਰੀ ਦੇ ਕੇ, ਇਸੇ ਸਥਾਨ ਤੇ ਅਸੀਂ ਰਿਹਾਅ ਕਰਵਾ ਕੇ ਬਾਈ ਅੰਮ੍ਰਿਤਪਾਲ ਨੂੰ ਲਿਆਉਣਾ ਜੀ।
ਬੋਲੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਇੱਥੇ ਸਾਰੇ ਅਵਤਾਰ ਸਿੰਘ ਖੰਡੇ ਆ, ਇੱਥੇ ਸਾਰੇ ਹਰਦੀਪ ਸਿੰਘ ਨਿੱਝਰ ਆ, ਇੱਥੇ ਸਾਰੇ ਪਰਮਜੀਤ ਸਿੰਘ ਪੰਜਵੜ ਆ, ਇੱਥੇ ਮਾਝੇ ਮਾਲਵੇ ਦੁਆਬੇ ਦੀ ਉਹ ਸਾਰੀਆਂ ਰੂਹਾਂ ਜਿਹੜੇ ਸ਼ਹੀਦਾਂ ਪਹਿਰਾਂ ਦੇ ਵਿੱਚ ਆ। ਸੱਚੇ ਪਾਤਸ਼ਾਹ ਰਹਿਮਤ ਕਰੇ, ਅੜੇ ਸੋ ਚੜੇ, ਸਰਨ ਪਰੇ ਸੋ ਤਰੇ। ਖਾਲਸਾ ਪੰਥ ਦੀ ਸਦਾ ਹੀ ਜਿੱਤ। ਰਾਜ ਕਰੇਗਾ ਰਾਜ ਕਰੇਗਾ ਅਕਾਲ ਹੀ ਅਕਾਲ, ਗੁਰਬਰ ਅਕਾਲ, ਤੇਗ ਤੇਗ ਖਾਲਸੇ ਦੀ ਹਰ ਮੈਦਾਨ ਫਤਿਹ।
ਖਾਲਸਾ, ਖਾਲਸਾ, ਤੇਗ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ।